ਆ ਗਏ। ਆ ਹੈਗਾ ਭੂਆ ਦੇ ਮੁੰਡੇ ਦਾ ਵਿਆਹ। ਭੂਆ ਦੇ ਮੇਰੇ ਉਹਦਾ ਕੀ ਲੱਗਾ, ਚਾਚੇ ਦੇ ਮੁੰਡੇ ਭੂਆ ਹੀ ਲੱਗਾ, ਉਹ ਲੱਗੇ ਆ। ਉੱਧਰ ਮਾਮਾ ਜੀ ਵੀ ਰੈਡੀ ਨੇ। ਆ ਗਏ। ਕਿੱਥੇ ਲਾਉਂਗਾ?
ਕੰਨ ਪਿੱਛੇ।
ਮੁੜ ਕੇ ਮੈਂ ਕਿਹਾ ਢਿੱਡ ਦਿਖਾਉਣਾ ਆਪਣਾ ਰਾਤ ਨੂੰ। ਤੁਸੀਂ ਲਵਾ ਲਓ ਮਾੜਾ ਜਿਹਾ।
ਕੀ?
ਨਜ਼ਰ ਤੋਂ।
ਅੱਛਾ, ਮੇਰੇ ਤਾਂ ਜਿੱਥੇ ਹੁੰਦੀ ਹੁਣ ਨਜ਼ਰਾਂ ਦਾ
ਜਿੱਦਾਂ ਕਹਿੰਦੇ ਨੇ ਹੁੰਦੇ ਸਿਵਿਆਂ 'ਚ ਲੱਤਾਂ ਆ।
ਅਜੇ ਕੋਈ ਨਹੀਂ ਕੋਈ ਟਿੱਕੇ ਦੀ ਬਾਕੀ ਰਹਿ ਗਈ ਆ।
ਨਹੀਂ ਨਹੀਂ, ਮਾਮੇ ਭਾਣਜੇ ਨੂੰ ਲੱਗ ਜਾਣੀ ਨਜ਼ਰ, ਕਹਿਣਾ ਮਾਮਾ ਵੀ ਸੁਨੱਖਾ ਤੇ ਭਾਣਜਾ। ਭਰਾ ਨੇ ਕੀਤੇ ਮੇਰੇ ਵਾਲ। ਜਾਣਾ ਵਿਆਹ ਤੇ ਦੇਖ ਲਾ ਫਗਵਾੜੇ।
ਨਾ ਨਾ ਭਾਈ, ਦੁਕਾਨ ਦੇਖੀਏ।
ਹੈਂ? ਹੋ ਗਏ ਫਗਵਾੜੇ ਆ। ਦੇਖ ਲਾ ਫਿਟਨੈਸ ਹੁਣ ਦਾ ਪਤਲਾ ਐ, ਕਮੀਜ਼ ਪਾਈ ਉਹ ਸੋਹਣੀ ਲੱਗਦੀ, ਨਹੀਂ ਤਾਂ ਅੱਗੇ ਮੈਂ ਕੋਟ ਪੈਂਟ ਪਾਉਂਦਾ ਹੁੰਦਾ, ਢਿੱਡ ਏਦਾਂ ਸਾਫ਼ ਹੀ ਦੀਦਾ ਹੁੰਦਾ ਸੀ ਹਨਾ।
ਆ ਢਿੱਡ ਨਹੀਂ, ਬਹੁਤ ਸੋਹਣਾ ਕੀਤਾ ਤੂੰ, ਭਾਰ ਲੂਜ਼ ਕਰ ਲਿਆ।
ਇਹ ਹੈਗੇ ਫਗਵਾੜੇ ਅਸੀਂ ਪਲਾਈ।
ਪਲਾਈ ਆ ਇਹ ਪਿੰਡ।
ਯਾ ਮੇਨ ਗੇਟ ਇਹ ਆ ਲੰਡਨ ਡ੍ਰੀਮ। ਇੱਥੇ ਮੈਂ ਅੱਗੇ ਵੀ ਇੱਕ ਵਿਆਹ ਦੇਖਿਆ।
ਅੱਛਾ, ਆਹ ਹੋਇਆ ਨਹੀਂ ਇੱਥੇ ਗਿਆ।
London dream resort.
ਉਹ ਹੋਰ ਸੀ।
ਪਾਰਕ ਗਏ, ਕਾਰ ਕਰਤੀ ਆ ਪਾਰਕ। ਮਾੜਾ ਜਿਹਾ ਬਾਥਰੂਮ ਜਾ ਕੇ ਸੈਟਿੰਗ ਜੀ ਕਰੀ। ਟਾਈ ਤਾਂ ਮੈਂ ਲਾਈ ਨੂੰ। ਉੱਪਰਲਾ ਬਟਨ ਖੋਲ ਲਵਾਂ ਕਿ ਸਹੀ ਲੱਗਦਾ ਏਦਾਂ?
ਇੱਧਰ ਠੀਕ ਲੱਗਦਾ, ਇੱਧਰ ਠੀਕ।
ਲਾਈ ਰੱਖ। ਟਾਈ ਜੀ ਮੈਨੂੰ ਹੋਰ ਤਰ੍ਹਾਂ ਲੱਗਦੀ ਰਹਿੰਦੀ, ਪਟਾ ਜਿਹਾ ਗਲ 'ਚ।
ਹਾਂ
ਆਹ ਲੰਡਨ ਡ੍ਰੀਮ ਦਿਖਾਈਏ ਤੁਹਾਨੂੰ ਵੀ। ਵਿਆਹ ਦਾ ਮੁੰਡਾ ਵੀ ਦਿਖਾ ਲੈਣਾ ਫਿਰ। ਕੁੜੀਆਂ ਨੇ ਪਤਾ ਕੀ ਕਰਨਾ ਹੈ? ਹੁਣ ਤਾਂ ਇਸ ਲਾ ਮੇਰੀ ਭੈਣ ਵੀ ਜਾਗੋ ਤੇ ਗਈ, ਮੁੜ ਕੇ ਬਿਮਾਰ ਹੋ ਗਈ। ਇਹਨਾਂ ਨੇ ਵਾਲ ਖੁੱਲੇ ਕਰਕੇ ਮਾਰ ਕੇ ਐ ਐ ਕਰਦੀਆਂ ਨੇ, ਅੱਧੀਆਂ ਬਾਹਾਂ ਦੀਆਂ ਪਾਈਆਂ ਹੋਣੀਆਂ ਏਦਾਂ, ਤੇ ਮੁੜ ਕੇ ਰਾਤ ਨੂੰ ਬੁਖਾਰ, ਹਾਏ ਸਵੇਰ ਨੂੰ ਮੈਨੂੰ ਤਾਂ ਐ ਹੋ ਗਈ ਨਾ ਹੋ ਗਈ। ਪਹਿਲਾਂ ਸ਼ਕੀਨੀ ਮਾਰਿਆ, ਕੋਟੀ ਨਹੀਂ ਪਾਉਣੀ, ਫਿਰ ਸ਼ਾਮ ਕੁ ਨੂੰ ਐ ਇਕੱਠੀਆਂ ਹੋਈ ਜਾਣਾ।
ਹਾਂ,
ਚਲੋ ਜੀ, ਇੱਧਰ ਮਿਲਣੀ ਹੋ ਰਹੀ ਹੈ।
ਉਹ ਠੀਕ ਆ।
ਇਹਦਾ ਉਹ ਹੋ ਗਿਆ।
ਮਿਲਣੀ ਹੋ ਕੇ ਫੇਰ ਕਿਤੇ ਲਾਵਾਂ ਤੇ ਜਾਣਾ।
ਨਹੀਂ ਨਹੀਂ, ਲਾਵਾਂ ਕਰ ਕਰ ਆਏ ਹੁਣ ਮੈਨੂੰ ਲੱਗਦਾ। ਆਹ ਬੜਾ ਖਤਰੇ ਵਾਲਾ ਕੰਮ ਆ, ਉੱਪਰੋਂ ਆਹ ਵੱਡੀ ਵੋਲਟੇਜ ਲੰਘ ਰਹੀ ਆ ਕਰੰਟ ਦੀ, ਆਦੇ ਆਵਾਜ਼ ਆਉਂਦੀ ਹੈ ਨਾ, ਹਨਾ?
ਆਹ ਮੈਂ ਅਕਸਰ ਪਹਿਲੀ ਵਾਰੀ ਦੇਖਿਆ ਇਦਾਂ ਇਹਨਾਂ ਨੇ ਕੀਤਾ।
ਪਹਿਲੇ ਦੇ ਉੱਪਰ ਹੀ ਜਾਂਦੀ ਆ, ਇਹਦਾ ਥੱਲਿਓਂ ਬੰਦੇ ਨੂੰ ਖਿੱਚ ਲਵੇ ਭੈਣ ਚੋ ਇੰਨੀ ਕਰੰਟ।
ਹੂੰ
ਇੱਧਰ ਰਹਿਣ ਦੇ ਮੰਮਾ, ਆਇਆ ਉੱਧਰ ਚੱਲਦੇ ਆ। ਮਜ਼ਾਕ ਨਹੀਂ, ਸੀਰੀਅਸ ਕਹਿੰਦਾ ਮੈਂ। ਬਹੁਤ ਇੱਧਰ ਆ, ਇੱਥੇ ਆ ਜਾ ਸੋਫੇ ਤੇ। ਆ ਤਾਂ ਆਵਾਜ਼ ਆਉਂਦੀ ਆ ਨਾ ਸਰ ਸਰ ਦੀ।
ਆਉਂਦੀ ਆ, ਹਾਂ, ਆਹੋ ਆਉਂਦੀ ਆ, ਆਉਂਦੀ ਆ।
ਆ ਦੇ। ਹਾਂ, ਆ ਲੋਕੀ ਥੱਲੇ ਬੈਠੇ ਉਹਦੇ ਲਾਇਆ ਮੈਂ ਤਾਰ ਜਾਂਦੀ ਹੈ। ਇਹ ਤਾਂ ਇਹਨਾਂ ਨੂੰ ਗਲਤ ਗੱਲ ਹੈ।
ਇਹ ਨਹੀਂ, ਇਦਾਂ ਇਹਨਾਂ ਨੂੰ ਬਣਾਉਣਾ ਨਹੀਂ ਚਾਹੀਦਾ।
ਹਾਂ, ਜਾਂ ਫਿਰ ਬਾਅਦ ਚ ਪਹਿਲਾਂ ਬਣਿਆ ਹੋਣਾ ਨਾ, ਬਾਅਦ ਚ ਰੋਡ ਨਿਕਲੇ ਕਰਕੇ ਤਾਰ ਨਿਕਲੀ ਕਰਕੇ।
ਮੈਨੂੰ ਪਹਿਲਾਂ ਲੱਗਾ, ਮੈਂ ਕਿਹਾ ਡਰੋਨ ਉੱਡਦਾ ਖਰੇ।
ਹਾਂ।
ਉਹ ਡਰੋਨ ਵੀ ਏਦਾਂ ਹੀ ਬਾਜ ਕਰਦਾ ਫੜ ਫੜ ਜੀ। ਆ ਦੇਖੋ ਇਹ ਤਾਰ ਤੁਹਾਨੂੰ ਸੁਣਦੀ ਆ ਤੇ
ਆਹੋ।
ਇਹ ਸਾਲੀ ਵੋਲਟੇਜ ਬਹੁਤ ਜ਼ਿਆਦਾ ਸਟਰੋਂਗ ਹੈ, ਇਹ ਤਾਂ ਥੱਲੋਂ ਖਿੱਚ ਲੈਣਾ ਬੰਦਾ, ਇੰਨੇ ਖਤਰਨਾਕ ਕੰਮ ਆ ਇਹ। ਬਾਬੇ ਨਾਲ ਨਾਲ ਖਾਈ ਜਾਂਦੇ, ਇੱਕ ਬ੍ਰੈਡ ਰੱਖ ਲੈ। ਆਹ ਸਮੋਸੀਆਂ ਨਿੱਕੀਆਂ ਨਿੱਕੀਆਂ ਜਿਹੀਆਂ, ਆਹ ਪਤਾ ਨੀ ਕਾਹਦੇ, ਇਹ ਵੀ ਰੱਖ ਕੇ ਦੇ ਲੈਂਦੇ ਆ ਨਾ, ਇੱਕ ਇੱਕ ਸਾਰੇ ਲੈ ਲੈਣੇ ਆਪਾਂ। ਉਹਨਾਂ ਦੇ ਜਵਾਈ ਵਾਂਗੂ ਭਰ ਲੈਣੀ ਪਲੇਟ ਆਪਾਂ। ਨਹੀਂ ਆਹ ਨਹੀਂ ਖਾਣਾ ਪਨੀਰ ਪਕੌੜਾ, I don't like, ਆਲੂ ਵਾਲੇ ਖਾਣੇ। ਇੱਧਰ ਸਿੰਮੇ ਹੋਣਾ ਨੇ ਨਾਕਾ ਲਾਇਆ ਸਾਲਿਆਂ ਨੇ। ਦੇਖੋ, ਆਜੋ ਆਜੋ, ਆਪਾਂ ਬਾਹਰ ਹੀ ਚੱਲਦੇ ਹਾਂ। ਮੈਨੂੰ ਪਸੰਦ ਨਹੀਂ ਐਵੇਂ ਬਾਰਗੇਨਿੰਗ ਜੀ ਕਰਨੀ, ਕਈਆਂ ਨੇ ਬਹੁਤ ਹੁੰਦੇ ਗੱਲਾਂ ਜਿਹੀਆਂ ਮਾਰਦੇ ਲੋਕ। ਮੈਨੂੰ ਹੁੰਦਾ ਐ ਰਿਲੈਕਸ ਜਿਹੇ ਹੋ ਕੇ ਸਾਈਡ ਤੇ ਬਹਿੰਦੇ ਕਿਤੇ। ਇੱਕ ਤਾਂ ਆਹ ਡਰ ਆ ਯਾਰ ਤਾਰਾਂ ਦੀ, ਕਿੱਦਾਂ ਟੈਂ ਟੈਂ ਹੋਣ ਡਈ ਹੈ।
ਭਾਜੀ।
ਹਾਂ, ਇਹ ਵਿਆਹ ਵਾਲੇ ਮੁੰਡੇ ਬਾਬੇ ਹਜੇ ਹੁਣ ਚੱਲੇ ਆ ਫੇਰੇ ਕਰਨ। ਆਈ ਤਾਂ ਉਹ ਤਾਰ ਜੀ ਤੇ ਸਾਲੀ ਕਰੰਟ ਤੋਂ, ਮੈਂ ਕਿਹਾ ਇੱਧਰ ਹੀ ਬਹਿੰਦੇ ਛਾਵੇਂ ਜੇ। ਇੱਧਰ ਗੋਲਗੱਪੇ ਚੱਲ ਪਏ, ਬੁੜੀਆਂ ਇੱਥੇ ਹੀ ਦਿਸਣੀਆਂ ਤੁਹਾਨੂੰ ਗੋਲਗੱਪਿਆਂ ਦੀ ਦੁਕਾਨ ਤੇ। ਚਲੋ ਲਓ ਗਾਇਸ, ਚੱਲ ਜਾਣਾ। ਲੋਕੀ ਪਤਾ ਨਹੀਂ ਕਈ ਮੈਂ ਦੇਖਿਆ ਨਾ ਇੱਦਾਂ ਦਿਨੇ ਵੀ ਪਾਈ ਰੱਖਦੇ ਆ, ਮੈਨੂੰ ਇਹ ਤਾਂ ਘੁੱਟਣ ਜਿਹੀ ਹੁੰਦੀ ਹੈ ਨਾ ਕੋਟ ਪੈਂਟ 'ਚ, ਮੈਂ ਤਾਂ ਨਾਲ ਹੀ ਲਾ ਕੇ ਰੱਖਤਾ। ਹੁਣ ਅਸੀਂ ਆਏ ਆ ਪਿੰਡ ਸਮਰਾਏ, ਜਿਹੜਾ ਜਾੜਲੇ ਦੇ ਨਾਲ ਹੀ ਮਾਮੇ ਦੇ ਸਹੁਰੇ ਇੱਥੇ, ਉਹ ਮਿਲਣ ਗਏ। ਉਹ ਮੈਂ ਕਿਹਾ ਚੱਲ ਮੈਂ ਮਿਲਿਆ ਆ, ਹੁਣ ਚੱਲੇ ਆਂ ਪਿੰਡ ਨੂੰ ਵਾਪਸ। ਵਧੀਆ ਰਿਹਾ ਵਿਆਹ, ਪਰ ਇੰਨਾ ਅੱਗੇ ਕੋਈ ਚਾਅ ਜਿਹਾ ਨਹੀਂ ਹੁਣ ਹੁੰਦਾ ਇਹ।
ਚੱਲ।
ਜਾਏ ਚਲੋ ਹੁਣ ਚੱਲਦੇ ਆ ਪਿੰਡ ਨੂੰ ਵਾਪਸ। ਕੀ ਗਾਉਂਦੀ ਸੀ?
ਮੈਂ ਤਾਂ kali activa ਦਾ ਮੈਂ ਫੜ ਕੇ ਹੈਂਡਲ ਫੜਦੀ, ਮੈਂ ਤਾਂ ਪਾਣੀ ਪਾਣੀ ਹੋ ਗਈ। ਮੈਂ ਤਾਂ ਕਰਦੀ ਕੱਟੂ ਵੜਦੀ, ਮੈਂ ਤਾਂ ਗੁੱਟੀ ਲਵੇੜੀ ਪਾਵਾਂ।
ਇਹ ਕਿੱਥੇ ਸੁਣਿਆ ਤੂੰ kali activa?
ਅੱਜ ਇਹ ਕੱਲ ਡੀਜੇ ਨਹੀਂ ਲੱਗਿਆ ਸੀ, ਉੱਥੋਂ ਸਿੱਖਿਆ, ਜਿਹੜੇ ਕੱਲ ਡੀਜੇ ਲੱਗੇ ਸੀ।
ਅੱਛਾ, ਡੀਜੇ ਤੋਂ ਸਿੱਖਿਆ, ਓਕੇ। kali activa ਕਾਹਦਾ ਖਾਧਿਆ ਬਾਬੇ, ਬਿਮਾਰ ਹੋ ਗਿਆ ਮੈਂ ਤਾਂ ਯਾਰ। ਓ ਗੋਡ, ਮੈਨੂੰ ਨਹੀਂ ਸਾਹ, ਚਲੋ ਛੱਡ, ਮੈਂ ਤਾਂ ਕਹਿਣਾ ਨਹੀਂ। ਇੱਕ ਉੱਥੇ ਲੇਡੀਜ਼ ਬੁੜੀ ਵਿਚਾਰੀ ਐ ਅੱਖਾਂ ਜਿਹੀਆਂ ਚੜਾ ਲਈਆਂ ਤਾਂ ਡੈਪੇ, ਉਹ ਡਰ ਮਨ ਚ ਬਹਿ ਗਿਆ। ਮੈਂ ਬਾਅਦ 'ਚ ਹੀ ਪੁੱਛਿਆ ਨਾ, ਮੈਂ ਕਿਹਾ ਹੋਇਆ ਤਾਂ ਨਹੀਂ ਉਹਨੂੰ, ਚੱਕ ਕੇ ਬਿਠਾਇਆ ਵਿਚਾਰੀ ਨੂੰ। ਤੇ ਅੱਜ ਭੈਣ ਨੇ ਚੱਲ ਜਾਣਾ ਏਅਰਪੋਰਟ ਨੂੰ, ਛੱਡ ਕੇ ਆਉਣਾ ਭੈਣ ਨੂੰ, ਕਿਉਂਕਿ ਅਖੰਡ ਪਾਠ ਸਾਹਿਬ ਕਰਾਉਣ ਆਈ ਸੀ, ਉਹਨੇ ਚੱਲ ਜਾਣਾ ਅੱਜ ਵਾਪਸ।
ਤੇ ਮੇਰੇ ਕੋਲ ਜਾ ਨਹੀਂ ਹੋਣਾ। ਉਧਰ ਮਾਮਾ ਜੀ ਨੇ ਜਾਣਾ ਹੈਗਾ ਮੋਗੇ ਨੂੰ, ਉਹਨਾਂ ਰਿਸ਼ਤੇਦਾਰੀ 'ਚ ਕੋਈ ਡੈਥ ਹੋਈ ਆ। ਦੋ ਗੱਡੀਆਂ ਮੰਗਾਈਆਂ, ਇੱਕ ਉਹਨਾਂ ਨੂੰ ਲੈ ਜੂਗੇ ਭੈਣ ਉਹਨਾਂ ਨਾਲ, ਭੈਣ ਫੈਮਿਲੀ, ਘਰ ਦੇ ਫੈਮਿਲੀ ਉਧਰ ਚੱਲ ਜੂਗੇ ਤੇ ਉਧਰ ਮਾਮਾ ਇਕੱਲਾ ਉਧਰ ਜਾਊਗਾ ਮੋਗੇ ਸਾਈਡ, ਕਿਉਂਕਿ ਕੈਨੇਡਾ 'ਚ ਉਹਨਾਂ ਦੀ ਕੋਈ ਫੈਮਿਲੀ ਹੈ ਨਾ ਗਾਂਹ ਤੋਂ ਗਾਂਹ, ਉਹਨਾਂ ਦੀ ਡੈਥ ਹੋ ਗਈ, ਉਹਨਾਂ ਨੇ ਉਧਰ ਜਾਣਾ। ਤੇ ਭੈਣ ਨੂੰ ਮਿਲ ਲਿਆ, ਇਹ ਰੈਡੀ ਹੈ, ਇਹਨਾਂ ਨੇ ਚੱਲ ਜਾਣਾ ਹੁਣ। ਤੇ ਮੈਂ ਆਪਣਾ ਕੰਮ ਕਰਾ ਲਵਾਂ, ਮਾੜਾ ਬੈਂਕ ਜਾਣਾ ਮੈਂ, ਤੇ ਬਿਮਾਰ ਹੋਇਆ ਤੇ ਮੈਂ ਡਾਕਟਰ ਨੂੰ ਦਿਖਾ ਲਵਾਂ ਕਿਸੇ ਚੱਜ ਦੇ ਨੂੰ। ਯਾਰ ਮੇਰੇ ਉਹ ਇੱਦਾਂ ਇੱਥੇ ਹੁੰਦਾ ਰਹਿੰਦਾ ਕੁਛ, ਪਤਾ ਨਹੀਂ ਕੀ ਚੱਕਰ ਆ ਨਾ। ਮੈਂ ਕਿਹਾ ਹੋਰ ਇਗਨੋਰ ਕਰਦੇ ਕਰਦੇ ਪਟਾਕਾ ਹੀ ਨਾ ਪੈ ਜਾਏ ਨਾ, ਦਿਖਾ ਹੀ ਲੈਂਦੇ ਇੱਕ ਵਾਰੀ। ਚਲੋ ਆਜੋ ਚੱਲਦੇ, ਜਾਂ ਮੈਂ ਹੁਸ਼ਿਆਰਪੁਰ ਦਿਖਾਊਂਗਾ, ਪਹਿਲਾਂ ਸੁਖਨੀ ਨੂੰ ਚੱਕਣਾ ਆਇਓ, ਸੁਖਨੀ ਨੂੰ ਘਰੇ ਛੱਡ ਕੇ ਫੇਰ ਜਾਊਂਗਾ ਦੁਬਾਰੋਂ। ਹਜੇ 10 11 ਵਜੇ ਆ, 12 ਵਜੇ ਉਹਦਾ ਟਾਈਮ ਹੋ ਜਾਣਾ। ਮੈਂ ਜਦ ਚੱਲ ਬੈਂਕ ਦਾ ਕਰਾ ਦਿੰਦਾ ਘੰਟਾ ਇੱਕ, ਬਾਅਦ ਚ ਚੱਲਦੇ ਆਪਾਂ ਹੁਸ਼ਿਆਰਪੁਰ ਨੂੰ। ਬਣੇ ਰਹੋ ਬਲੌਗ। ਮੈਂ ਕਿਹਾ ਲੈ ਜਾਵਾਂ, ਫੇਰ ਦਿਖਾ ਕੇ ਲਿਆਉਣਾ, ਬੈਂਕ ਦਾ ਕੰਮ ਕਰਾ ਲਿਆ। ਹੁਣ ਸੁਖਨੀ ਸਕੂਲੇ ਆਇਆ, ਹਜੇ 12 ਵਜੇ ਆ। ਉਹਨੇ ਕਹਿਣਾ ਮਾਮਾ ਆ ਗਿਆ, ਦੇਖੀ ਆਇਆ।
ਕਹਿੰਦਾ ਸੀ ਜਿਹੜਾ ਐਨਕਾਂ ਲਾ ਕੇ ਆਇਆ, ਇੱਥੇ ਵਿਆਹ ਚੱਲਦਾ ਆ।
ਕਿਉਂ, ਜ਼ਰੂਰੀ ਆ ਵਿਆਹ ਤੇ ਹੀ ਐਨਕਾਂ ਲਾਉਂਦੇ ਆ? ਹੈਂ ਹੈਂ?
ਵਿਆਹ ਤੇ ਲਾਉਂਦੇ ਆ। ਤੂੰ ਕਿਹੜਾ ਵਿਆਹ ਆ?
ਚਲੋ ਗਾਣਾ ਸੁਣਾ ਦੇ kali activa.
ਤੂੰ ਕਿਹੜਾ ਮੈਂ
ਕਹਿੰਦੀ ਮੈਂ ਡੀਜੇ ਤੇ ਗਾਣਾ ਸੁਣਿਆ ਸੀਗਾ, ਇਹਨੂੰ ਯਾਦ ਵੀ ਹੋ ਗਿਆ, ਇੰਨਾ ਸ਼ਾਰਪ ਮਾਈਂਡ ਹੈ ਇਹਦਾ। ਗਾਣਾ ਸੁਣਾਈ ਕਿਹੜਾ ਹੈ?
ਮੈਂ
ਸੁਣਾ ਦੇ ਫਿਰ ਦੇਖ ਲਾ।
ਮੈਂ
ਮੇਰੀ kali activa ਦਾ ਇੱਕ ਦਿਨ ਖੜ ਗਿਆ ਹੈ। ਕਿੱਦਾਂ ਹੈ?
ਪਾ ਮੈਂ ਘੋੜੇ ਉੱਪਰ ਲੈਣਾ।
ਪਹਿਲਾਂ ਦੱਸ ਕਿੱਦਾਂ ਹੈ?
ਮੈਂ ਤਾਂ kali activa ਦਾ।
ਹਾਂ ਇੱਧਰ।
ਮੈਂ ਫੜ ਕੇ ਹੈਂਡਲ ਕਰਦੀ, ਮੈਂ ਤਾਂ ਪਾਣੀ ਪਾਣੀ ਹੋ ਗਈ। ਮੈਂ ਕਰਦੀ ਕਿੱਟੂ ਫੜਦੀ, ਮੈਂ ਤਾਂ ਕੁੜੀ ਦੀ ਪਾਵਾਂ।
ਤੈਨੂੰ ਪਤਾ ਲੱਗ ਗਿਆ ਸੀ ਕਿ ਮਾਮੂ ਆਉਂਦਾ ਹੈ?
ਹਾਂ।
ਆ ਲਓ ਜੀ, ਧੰਨਵਾਦ। ਚੱਲ ਕਾਰ ਚ ਆਇਆ ਤੈਨੂੰ ਲੈਣ ਮੈਂ ਦੇਖ ਲਾ। ਮੈਂ ਦਵਾਈ ਲੈਣ ਚੱਲਾ ਸੀ, ਮੈਂ ਕਿਹਾ ਆਪਣੇ ਪੁੱਤ ਨੂੰ ਪਹਿਲਾਂ ਲੈ ਆਵਾਂ।
ਨਹੀਂ ਪਰ ਰੋਟੀ ਖਾ।
ਤੇ ਆਟੋ 'ਚ ਵਧੀਆ ਲੱਗਦਾ ਤੈਨੂੰ ਕਿ ਕਾਰ 'ਚ? ਦੇਖ ਲਾ ਮੰਨੀ ਨਹੀਂ ਬੱਸੇ ਆਉਣ ਨੂੰ, ਬਾਕੀ ਨਿਆਣੇ ਆਉਂਦੇ ਆ, ਕਹਿੰਦੀ ਨਹੀਂ ਮੈਨੂੰ ਛੱਡ ਕੇ ਜਾਓ ਤੇ ਲੈ ਕੇ ਜਾਓ। ਮੈਂ ਕਿਹਾ ਬਾਕੀ ਨਿਆਣੇ ਬੱਸਾਂ 'ਚ ਆਉਂਦੇ ਸਕੂਲ ਦੀਆਂ 'ਚ।
ਮੈਂ ਪਾ ਮਾਰੇ ਮਾਰਾ
ਮੈਂ ਕਹਿੰਦਾ ਤੂੰ ਚਲਾ ਲਾ, ਮੈਂ ਉੱਧਰ ਬਹਿ ਜਾਣਾ ਹੈਂ।
ਮੈਂ ਖੜਾਉਂਦੀ ਆ।
ਤੇ ਫੇਰ ਕੀ ਹੈ, ਚਲਾਉਂਗੀ ਤਾਂ ਆਊਗੀ
ਵੱਡੀ ਹੋ ਗਈ ਚਲਾਉਂਗੀ।
ਹੈਂ।
ਪਾ ਅੱਜ ਮੈਂ ਟਾਈਮ ਤੇ ਸੀ।
ਪਾਸ ਹੋਇਆ ਮੇਰਾ ਪੁੱਤ? ਕਿੰਨੇ ਨੰਬਰ ਆਏ ਮੇਰੇ ਸ਼ੇਰ ਨੂੰ?
Bye.
Wow, clapping clapping clapping, one more.
First ਆ ਗਿਆ, ਹੁਣ ਮੇਰੇ ਕੁਛ ਲੈ ਕੇ ਦਊਂਗਾ।
ਹਾਂ, ਜਦੋਂ ਫਸਟ ਟਾਈਮ ਤੈਨੂੰ ਸਾਈਕਲ ਹੀ ਲਿਆਉਣੀ ਹੈ ਵੱਡੀ,
ਹੁਣ ਤਾਂ ਮੈਂ ਆਈ ਹਾਂ।
ਤੇ ਆ ਤੈਨੂੰ ਡੋਗੀ ਲਿਆ ਕੇ ਦੇਣਾ।
ਅੱਜ ਲਿਆ ਦੇ।
ਚੱਲ ਠੀਕ ਹੈ।
ਹੁਣ ਤਾਂ ਮੈਂ ਫਸਟ ਆ, ਹੁਣ ਮੈਂ ਫਸਟ ਆ ਗਈ ਤੇ ਕੋਲੋਂ।
ਹਾਂ ਚੱਲ ਬਾਏ ਕਰ ਦੇ ਸਾਰਿਆਂ ਨੂੰ, ਤੂੰ ਕਹਿ ਬਲੌਗ ਵਾਲਿਓ ਕਿੱਦਾਂ ਹਾਲ ਚਾਲ ਕਹਿ ਦੇ।
ਬਾਏ।
ਤੂੰ ਕਿਹੜੇ ਬਲੌਗ ਦੇਖਦੇ ਕਿੱਦਾਂ, ਸਤਿ ਸ੍ਰੀ ਅਕਾਲ।
ਚਲੋ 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 ਚਲੋ।
ਚਲਾਉਂਗੀ ਗੱਡੀ?
ਆ ਕੀ ਆ?
ਤੇਰਾ ਆਧਾਰ ਕਾਰਡ ਬਣਾ ਲਿਆਇਆ ਬਣਾ ਕੇ, ਮੇਰਾ ਬੈਂਕ ਦਾ ਕੰਮ ਸੀ ਉਹ ਕਰਾਇਆ, ਇੰਟਰਨੈਸ਼ਨਲ ਕਾਰਡ ਕਰਨਾ ਸੀ।
ਕਿੱਥੋਂ?
ਹਾਂ ਤੇਰਾ। ਚਲੋ ਜੀ, ਚਲੀਏ ਇਹਨੂੰ ਛੱਡ ਕੇ ਫਿਰ।
ਇਹ ਮੈਂ ਆਪਣੇ ਸਕੂਲੇ ਲੈ ਕੇ ਜਾਣਾ, I card ਆ ਮੇਰਾ।
ਸਾਡੇ ਤੇ ਲੁੱਕ ਆਫਟਰ ਕਰਨੀ ਪੈਂਦੀ ਹੈ। ਇਹਨੇ ਵੀ ਜਦੋਂ ਥੋੜੇ ਦਿਨਾਂ ਤੱਕ ਬੇਬੀ ਦੇ ਦੇਣਾ, ਫਿਰ ਦੁੱਧ ਦਿਆ ਕਰੂਗੀ। ਹੁਣ ਮੁੱਲ ਲਿਆਈਦਾ 4-5 ਕਿਲੋ, ਤੇ ਘਰ ਦਾ ਹੀ ਦੁੱਧ ਹੁੰਦਾ। ਘਰ ਦੇ ਦੁੱਧ ਦੀ ਬਰਕਤ ਹੈ, ਭਾਵੇਂ ਆਪਾਂ ਮੁੱਲ ਦਾ ਕਿਤੇ ਵੀ ਲੈਂਦੇ ਹਾਂ ਨਾ, ਉਹ ਦੁੱਧ ਭਾਵੇਂ ਤੁਸੀਂ 6 ਕਿਲੋ ਲੈ ਲਓ, ਉਹ ਵੀ ਨਹੀਂ ਪਤਾ ਲੱਗਦਾ ਕਿੱਥੇ ਗਿਆ ਨਾ। ਘਰ ਦਾ ਦੁੱਧ ਭਾਵੇਂ ਥੋੜਾ ਹੀ ਹੁੰਦਾ, ਘਰ ਦਾ ਘਰ ਦਾ ਹੀ ਹੁੰਦਾ। ਲਓ ਗਾਇਸ, ਸਾਰੇ ਕੰਮ ਨਿਬੇੜ ਕੇ ਹੁਣ ਵਿਹਲੇ ਅੱਜ ਹੋਏ ਸੰਡੇ, ਤਰੀਕ ਹੈਗੀ ਆ 25-26 ਤੇ ਜਾਣਾ ਹੁਣ ਸੂਸਾਂ, ਚੱਲਦੇ ਆ। ਆ ਦੇਖੋ ਪੀਕੌਕ, ਹਾਈ ਪੀਕੌਕ। ਸੂਸਾਂ ਪਹੁੰਚ ਗਏ ਸੰਡੇ ਤੇ ਮੰਮੀ ਮੇਰੀ ਲੱਗ ਪਈ ਸ਼ਾਪਿੰਗ ਕਰਨ ਆ ਨਾਲ ਮੈਡਮ ਜੀ ਆ।
ਇਹਦੇ ਵਿੱਚ ਛੁਰੀ ਵੀ ਆ ਭਾਈ, ਤੇ ਦੇਖ ਲੈ ਸਮਾਨ।
ਚੈੱਕ ਕਰ ਲਾ ਮਾਮਾ, ਕਈ ਵੇਲੇ ਮਾਮੀ ਵੱਧ ਲੈ ਜਾਂਦੀ ਆ। ਛੁਰੀ ਨਹੀਂ ਬਾਬਾ, ਉਹ ਦੇਖੋ ਕਿੰਨਾ ਸਮਾਨ। ਤੂੰ ਕਹਿੰਦੀ ਕੱਲੀ ਛੁਰੀ ਆ, ਸਮਾਨ ਤਾਂ ਇੰਨਾ ਇਕੱਠਾ ਕਰ ਲਿਆ।
ਕੋਈ ਪਤਾ ਹੀ ਆ ਸਾਨੂੰ ਉਹਨੂੰ ਭਾਜੀ ਨੂੰ।
ਕੋਈ ਨੀ, ਕੋਈ ਨੀ।
ਭਾਈ ਇੱਥੇ ਤੱਕ ਤੁਹਾਡਾ 1000 ਹੋ ਗਿਆ।
ਆਪ ਤਾਂ ਗਈ।
ਦੂਰ ਫਿਟੇ ਮੂੰਹ ਤੇਰੇ।
ਇਹ ਕਲਰ ਮੈਂ ਕਦੀ ਬੰਨਿਆ ਨਹੀਂ, ਮੈਂ ਕਿਹਾ ਲਾ ਕੇ ਦੇਖਦਾ ਕਿਵੇਂ ਚਿੱਟੇ ਕੁੜਤੇ ਦੇ ਨਾਲ ਆ ਨਾ ਬੰਨਿਆ ਹੋਇਆ ਸੋਹਣਾ ਲੱਗੂਗਾ। ਚਲੋ ਕੋਈ ਗੱਲ ਨਹੀਂ। ਇੱਕ ਆਹ ਰੈੱਡ ਆ, ਆਹ ਬੜਾਨਾ ਲੈ ਲੈਂਦੇ ਆ। ਲਓ ਭਾਈ, ਦੋ ਆ ਲਿਆ, ਇੱਕ ਆ ਹੈਗਾ ਆਪਣੇ।
ਨਹੀਂ, ਆਪਣਾ ਹੀ ਆ, ਕੋਈ ਨਹੀਂ।
ਨਹੀਂ, ਵਧੀਆ ਕੱਪੜਾ ਹੋਰ ਵੀ ਹੁੰਦਾ ਕਿ ਆਹੀ ਆ?
ਇਹੀ ਆ।
ਚਲੋ ਆ ਲੈ ਲਿਆ। ਆ ਗਿਆ ਮੰਮੀ, ਸਮਾਨ ਰੱਖਤਾ ਅੰਦਰ ਸਾਰਾ ਤੇ ਮੰਮੀ ਨੇ ਆਉਣਾ ਹੁਣ। ਰੁਮਾਲ ਮੈਂ ਲੈ ਲੈਣਾ, ਗਵਾਚ ਜਾਂਦਾ। ਅੱਜ ਲਿਆਇਆ, ਦੇਖਿਓ ਤਿੰਨਾਂ ਚਾਰਾਂ ਦਿਨਾਂ ਲੱਭਣਾ ਨਹੀਂ। ਸੁੱਖੋ ਨੂੰ ਚੱਕ ਲੈਂਦੀ, ਚੱਕ ਕੇ ਉਹ ਜਿੱਥੇ ਜੀ ਕਰਦਾ ਉੱਥੇ ਰੱਖ ਲੈਂਦੀ ਆ। ਤੇ ਇੱਕ ਕੰਮ ਘਰੇ ਟੂਟੀਆਂ ਦਾ, ਪਲੰਬਰਾਂ ਦਾ ਜ਼ਰੂਰੀ। ਮਾਮੇ ਮੈਂ ਕਿਹਾ ਤੁਸੀਂ ਖੜ ਕੇ ਕਰਾਓ, ਮੈਨੂੰ ਪਤਾ ਨਾ ਇਹ ਖਿਸਕ ਜਾਣਾ ਸੀ ਉਹਨਾਂ ਨੇ, ਨਹੀਂ ਤਾਂ ਕੱਲ ਤੱਕ ਚੱਲ ਜਾਂਦਾ ਕੰਮ ਸਾਰਾ। ਚਲੋ ਹੁਣ ਆਪਾਂ ਲੈ ਲਿਆ ਬੜਾਨਾ। ਨੀ ਇਹ ਬੰਨ ਕੇ ਬੜਾਨੇ ਤੇਰੇ ਘੁੰਮਦੇ ਆ ਸ਼ਹਿਰ ਬਾਲ ਪੱਟਦੇ। ਆਹ ਚੀਜ਼ ਦੀ ਨਾ ਮੈਂ ਉਹ ਲੈਣੀ ਚਾਹੁੰਦਾ, ਹੁੱਡੀ ਹੋਵੇ ਕੋਈ ਆਇਆ ਸੇਮ ਆਹ ਜਿਹੜਾ ਡਿਜ਼ਾਈਨ ਬਣਿਆ ਜਾਂ ਉਹ ਡਿਜ਼ਾਈਨ ਬਣਿਆ ਹੋਵੇ, ਇਹਦੀ ਚੀਜ਼ ਦੀ ਮੈਂ ਹੁੱਡੀ ਲੈਣੀ ਆ।